ਇਹ ਹੈਗਾ ਇੱਕ ਸੌ ਵੀਹ ਰੁਪਏ ਪੀਸ। ਕਪੜਾ ਵਧੀਆ। ਆ ਲੈ, ਆ ਲੈ, ਇਹ ਨੱਬੇ ਰੁਪਏ, ਇਹ ਨੱਬੇ। ਆ ਦੇ, ਇਹ ਹੈਗਾ ਖੁੱਲਾ। ਤੇ ਆ ਵੀ ਪੀਸ ਹੋਰ ਵੀ ਇੱਥੇ। ਤੇ ਆ ਵੀ ਪੀਸ ਇਹਦੇ ਨਾਲ ਦਾ ਹੀ ਆ, ਥੋੜਾ ਪਿੱਛੇ ਅੰਦਰ ਜਿਵੇਂ। ਹਾਂਜੀ, ਭੇਜ ਦਿਓ ਮਾਲ ਜਲਦੀ, ਮੇਰੇ ਕੋਲ ਗਾਹਕ ਖੜੇ ਮਹਾਰਾਜ, ਤਿੰਨ ਦਿਨ ਹੋ ਗਏ ਮਾਲ ਲਿਖਾਏ ਨੂੰ। ਹਾਂ, ਪੇਮੈਂਟ ਲੈ ਜਾਓ ਆਪਣੀ ਆ ਕੇ। ਉਹ ਇੰਨੀ ਕੋਈ ਦਿੱਕਤ ਦਿੱਕਤ ਨਹੀਂ ਹੈਗੀ, ਫਟਾਫਟ ਆਓ, ਭੇਜੋ ਮਾਲ ਤੇ ਮਾਲ ਲੈ ਜਾਓ ਪੈਸੇ। ਹਾਂਜੀ, ਜਲਦੀ ਕਰੋ। ਹਾਂਜੀ, ਕਿਹੜਾ ਪ੍ਰਿੰਟ ਕਿਹੜਾ ਬਈ? ਤੂੰ ਬੋਲ ਕਰ।
ਦੋਨੇ ਵਾਲੇ ਦਸ ਰੁਪਏ ਲੱਗੀ ਹੈ ਜੀ।
ਬਸ ਦੋਨਾਂ ਦੇ ਦਸ ਰੁਪਏ ਪੀਸ ਕੱਟ ਕਰ ਦਾਂਗੇ ਜੀ।
ਚਲੋ ਮੈਂ ਫੇਰ ਆਉਂਗਾ ਜੀ ਹੁਣ, ਮੇਰਾ ਮੂੰਹ ਜਿਹਾ ਜਚਿਆ ਨਹੀਂ, ਬਾਕੀ ਨਾਲ ਲਿਆਉਂਗਾ ਬੱਚਿਆਂ ਨਾਲ ਲੈ ਕੇ ਆਉਂਗਾ।
ਠੀਕ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਜਦੋਂ ਮਰਜ਼ੀ ਲੈ ਜਾਣਾ। ਠੀਕ ਹੈ ਜੀ। ਅੱਛਾ, ਮੈਂ ਚੱਲਿਆ ਕੰਮ ਮਾੜਾ ਜਿਹਾ, ਦੇਖਣਾ ਮਾਲ ਆਇਆ ਕਿ ਨਹੀਂ ਆਇਆ।
ਠੀਕ ਹੈ ਜੀ।
ਠੀਕ ਹੈ, ਧਿਆਨ ਰੱਖੀ ਮਾੜਾ ਜਿਹਾ। ਲੈ ਮੈਂ ਫੋਨ ਕਰ ਲਵਾਂ। ਹੈਂ ਹੈਂ ਫੋਨ? ਉਹ ਛੋਟੇ ਛੋਟੇ, ਮੇਰਾ ਫੋਨ ਕਿੱਥੇ ਆ?
ਬਾਊ ਜੀ, ਪਤਾ ਨਹੀਂ ਬਾਊ ਜੀ, ਮੈਨੂੰ ਨਹੀਂ ਪਤਾ।
ਉਹ ਯਾਰ, ਮੈਂ ਇੱਥੇ ਛੱਡ ਕੇ ਗਿਆ, ਫੋਨ ਨਹੀਂ ਪਤਾ। ਦੋ ਮਿੰਟ ਤਾਂ ਮੈਂ ਬਾਹਰ ਗਿਆ ਗਾ, ਦੱਸ।
ਮੈਂ ਆਪਣਾ ਕੰਮ ਮੈਂ ਆਪਣਾ ਕੰਮ ਲੱਗਿਆ ਸੀ।
ਕੰਮ ਲੱਗਿਆ ਸੀ।
ਹਾਂਜੀ। ਠੀਕ ਆ ਬਾਊ ਜੀ, ਮੇਰਾ ਟਾਈਮ ਹੋ ਗਿਆ, ਮੈਂ ਘਰੇ ਚੱਲਿਆ, ਛੁੱਟੀ ਕਰਕੇ।
ਜਾ ਯਾਰ, ਤੀਹ ਹਜ਼ਾਰ ਦਾ ਫੋਨ ਸੀ, ਪਤਾ ਨਹੀਂ ਕਿੱਥੇ ਸੱਟ ਬੈਠਾ ਮੈਂ। ਇੱਥੇ ਛੱਡ ਕੇ ਗਿਆ ਸੀ। ਹੁਣ ਸੋਚ, ਫੋਨ ਤਾਂ ਇੱਥੇ ਹੀ ਸੀ ਮੇਰਾ। ਓਏ ਆ ਗਈ ਹੈਂ? ਲਿਆ ਚੱਲ, ਚੱਲ ਇੱਧਰ, ਚੱਲ ਚੱਲ ਚੱਲ, ਇੱਧਰ ਆ, ਚੱਲ ਉੱਤੇ ਚੱਲ। ਬਹਿ ਜਾ, ਬਹਿ ਜਾ। ਕਾਕਾ, ਮੈਂ ਤੈਨੂੰ ਪੁੱਛਿਆ ਸੀ, ਇੱਥੇ ਖੜਾ ਸੀ ਨਾ, ਮੈਂ ਤੈਨੂੰ ਪੁੱਛਿਆ ਸੀ ਵੀ ਫੋਨ ਤੇਰੇ ਕੋਲ ਆ, ਤੈਂ ਕੀ ਕਿਹਾ ਸੀ? ਮੇਰੇ ਕੋਲ ਨਹੀਂ।
ਹਾਂਜੀ। ਮੈਂ ਤੈਨੂੰ ਬੇਟਾ ਕਦੀ ਨੌਕਰ ਨਹੀਂ ਸਮਝਿਆ, ਆਪਣੇ ਪੁੱਤਰਾਂ ਵਾਂਗ ਸਮਝਿਆ। ਤਾਂ ਦੁਕਾਨ ਤੇ ਤਾਂ ਰੱਖਿਆ ਕਿ ਮੈਂ ਚਲੇ ਜਾਵਾਂ, ਮੇਰੀ ਦੁਕਾਨ ਦੀ ਹਿਫਾਜ਼ਤ ਰੱਖੇ। ਮੇਰੇ ਜਾਣ ਤੋਂ ਬਾਅਦ ਤੂੰ ਇਸ ਦੁਕਾਨ ਦਾ ਮਾਲਕ ਹੈ, ਤੇਰੀ ਜ਼ਿੰਮੇਵਾਰੀ ਹੈ। ਬੇਟਾ, ਤੇਰੀਆਂ ਇਹੋ ਜਿਹੀਆਂ ਹਰਕਤਾਂ ਦੇਖ ਕੇ ਕਿਸੇ ਨੂੰ ਵੀ ਦਿਲ ਨਹੀਂ ਕਰਦਾ ਕਿ ਦੁਕਾਨ ਤੇ ਮੈਂ ਨੌਕਰ ਰੱਖਾਂ।
ਦੋਸਤੋ, ਇਹ ਫਿਲਮ ਬਣਾਉਣ ਦਾ ਸਾਡਾ ਮਕਸਦ ਸਿਰਫ ਇਹੀ ਸੀ, ਇਹ ਸਮਝਾਉਣਾ ਕਿ ਇਨਸਾਨ ਨੂੰ ਇਮਾਨਦਾਰੀ ਦਾ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ। ਜ਼ਿੰਦਗੀ 'ਚ ਜੇ ਕਿਸੇ ਨੂੰ ਕੁਝ ਮਿਲਦਾ ਹੈ ਤਾਂ ਇਮਾਨਦਾਰੀ ਦਿੰਦੀ ਹੈ। ਬੇਈਮਾਨੀ ਨਾਲ ਜਿਉਣ ਦਾ ਕੋਈ ਮਕਸਦ ਨਹੀਂ ਹੁੰਦਾ। ਬੇਈਮਾਨੀ ਹਮੇਸ਼ਾ ਤੁਹਾਨੂੰ ਨੁਕਸਾਨ ਦਿੰਦੀ ਹੈ। ਸੋ ਇੱਕ ਇਮਾਨਦਾਰੀ ਨੂੰ ਵਧਾਵਾ ਦੇਣ ਲਈ, ਉਹਨੂੰ ਪ੍ਰਮੋਟ ਕਰਨ ਲਈ ਸਾਡਾ ਇੱਕ ਛੋਟਾ ਜਿਹਾ ਪ੍ਰਯਾਸ ਸੀ ਤੇ ਅਸੀਂ ਚਾਹਾਂਗੇ ਕਿ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ। ਸੋ ਇਮਾਨਦਾਰ ਰਹੋ, ਜ਼ਿੰਦਗੀ ਜਿਓ, ਜ਼ਿੰਦਗੀ ਜ਼ਿੰਦਾਬਾਦ।